ਜਿਹੜੇ ਸਿੰਘਾਂ ਨੇ ਜਾ ਕੇ ਛਡਾ ਲਿਆਂਦੀਆਂ ਸੀ। ਸੋ ਇੱਧਰ ਜਦੋਂ ਸਿੱਖ ਆਪਣੇ ਹਿਰਦੇ ਦੇ ਵਿੱਚ ਗੁਰਬਾਣੀ ਦਾ ਵਾਸ ਕਰਦਾ ਆ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਦੋਂ ਉਹ ਅੰਮ੍ਰਿਤ ਪਹਿਲਾਂ ਅੰਦਰ ਛਕਦਾ ਏ, ਬਾਹਰੋਂ ਪੰਜਾਂ ਕਕਾਰਾਂ ਦਾ ਧਾਰਨੀ ਹੋ ਜਾਂਦਾ, ਖੰਡੇ ਬਾਟੇ ਦੀ ਪੌਲ ਛਕ ਲੈਂਦਾ, ਉਹ ਸੰਪੂਰਨ ਇਨਸਾਨ ਉਦੋਂ ਬਣਦਾ ਜੇ ਖਾਲਸਾ ਜੀ। ਸੋ ਉਦੋਂ ਅਕਾਲ ਉਹਦੇ ਨਾਲ ਖੜ ਜਾਂਦਾ ਏ, ਤੇ ਜਿਹਦੇ ਨਾਲ ਅਕਾਲ ਜਿਹੜਾ ਆਣ ਕੇ ਖੜ ਜੇ, ਉਹਦੇ ਵਿਰੁੱਧ ਖੜਨ ਦੀ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਨੇਸਤੋ ਨਾਬੂਦ ਹੋ ਜਾਂਦਾ।
ਇਹ ਨਸ਼ੇ ਦਾ ਵੀ ਇਹ ਦੌਰ ਚੱਲ ਰਿਹਾ ਇਸ ਟਾਈਮ ਨੌਜਵਾਨ ਪੀੜ੍ਹੀ ਦੇ ਵਿੱਚ। ਅੱਜ ਅੱਜ ਜਿਹੜਾ ਆਪਣਾ ਘੱਲੂਘਾਰਾ ਦਿਵਸ ਮਨਾ ਰਹੇ ਹਾਂ, ਉਸ ਸੰਬੰਧ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੇ ਅਸਲ ਹੀਰੋ ਉਹ ਨੇ ਜਿਹੜੇ ਗੀਤਾਂ ਦੇ ਵਿੱਚ ਬਾਹਾਂ ਨਹੀਂ ਵਜਾਉਂਦੇ ਫਿਰਦੇ, ਉਹ ਨਹੀਂ ਸਾਡੇ ਹੀਰੋ। ਸਾਡੇ ਹੀਰੋ ਉਹ ਨੇ ਜਿਨ੍ਹਾਂ ਨੇ ਸੀਸ ਤਲੀ ਤੇ ਰੱਖੇ। ਸਾਡੇ ਹੀਰੋ ਉਹ ਨੇ ਜਿਨ੍ਹਾਂ ਨੇ ਦਰਿਆਏ ਖੈਬਰ ਤੇ ਕਿਲਿਆਂ ਦਾ ਖਾਲਸਾ ਰਾਜ ਦਾ ਜਾਲ ਵਿਛਾ ਦਿੱਤਾ। ਸਾਡੇ ਉਹ ਨੇ ਜਿਨ੍ਹਾਂ ਦਾ ਨਾਂ ਦੇ ਨਾਲ ਪੰਜ ਹੱਥਾ ਲੱਗਦਾ ਸੀਗਾ, ਪੰਜਾਂ ਜਿੰਨਾ ਜ਼ੋਰ ਰੱਖਦੇ ਸੀ, ਸਵਾ ਸਵਾ ਲੱਖ ਦੇ ਬਰਾਬਰ ਹੁੰਦੇ ਸੀ, ਉਹ ਸਾਡੇ ਹੀਰੋ ਨੇ। ਸਾਡੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ Bhindranwale, ਅਮਰਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਨੇ। ਸੋ ਆਪਾਂ ਆਪਣੀ ਜਿਹੜੀ ਡਾਇਰੈਕਸ਼ਨ ਆ, ਜੋਸ਼ ਸਾਡੇ 'ਚ ਬਹੁਤ ਹੈ, ਪੰਜਾਬੀਆਂ 'ਚ, ਸਿੱਖਾਂ 'ਚ, ਨੌਜਵਾਨਾਂ 'ਚ ਜੋਸ਼ ਬਹੁਤ ਹੈ। ਘਾਟ ਹੋਸ਼ ਦੀ ਹੈ ਤੇ ਇੱਕ ਡਾਇਰੈਕਸ਼ਨ ਦੀ ਹੈ। ਜਿੱਦਣ ਅਸੀਂ ਡਾਇਰੈਕਸ਼ਨ ਸਹੀ ਕਰ ਲਈ, ਜਿੱਦਣ ਅਸੀਂ ਆਪਦੀ ਇੱਕ ਸੁਰਤਾ ਕਰ ਲਈ, ਮੇਰੇ ਖਿਆਲ ਦੇ ਨਾਲ ਨਸ਼ੇ ਇਧਰੋਂ ਖੰਭ ਲਾ ਕੇ ਉੱਡ ਜਾਣਗੇ। ਨਾ ਅਸੀਂ ਐਜੂਕੇਸ਼ਨ ਤੋਂ ਵਾਂਝੇ ਰਹਿ ਜਾਵਾਂਗੇ। ਐਜੂਕੇਸ਼ਨ ਜਿਹੜੀ ਧਾਰਮਿਕ ਐਜੂਕੇਸ਼ਨ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਅੱਜ ਸਾਡੇ ਨੌਜਵਾਨਾਂ ਨੂੰ ਇਤਿਹਾਸ ਨਹੀਂ ਜੇ C B S E, P S E B ਦੇ ਵਿੱਚ ਬਿਲਕੁਲ ਨਹੀਂ ਪੜ੍ਹਾਇਆ ਜਾ ਰਿਹਾ, ਪਰ ਜਿਸ